Punjab ਵਿੱਚ ਖਾੜਕੂਵਾਦ ਦਾ ਦੌਰ ਚੱਲ ਰਿਹਾ ਹੁੰਦਾ ਤੇ ਇੱਕ ਬੰਦਾ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੇ ਕੋਲ ਆ ਕੇ ਕਹਿੰਦਾ ਕਿ ਸੰਤ ਜੀ, ਸ਼ਰਾਬ ਇੱਕ ਚੰਗੀ ਚੀਜ਼ ਹੈ, ਇਸ ਨੂੰ ਪੀ ਲੈਣਾ ਚਾਹੀਦਾ ਹੈ, ਤੁਸੀਂ ਕਿਉਂ ਲੋਕਾਂ ਨੂੰ ਰੋਕਦੇ ਰਹਿੰਦੇ ਹੋ? ਦੋਸਤੋ, ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਕਿੰਨੇ ਹਾਜ਼ਰ ਜਵਾਬ ਸਨ, ਇਹ ਵੀ ਤੁਹਾਨੂੰ ਇਸੇ ਕਿੱਸੇ ਤੋਂ ਪਤਾ ਲੱਗ ਜਾਵੇਗਾ। ਹੁੰਦਾ ਕੀ ਹੈ ਕਿ ਸੰਤ ਜਰਨੈਲ ਸਿੰਘ ਜੀ ਭਿੰਡਰਾਂਵਾਲੇ ਸ੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਵਿੱਚ ਦੀਵਾਨ ਲਾ ਕੇ ਬੈਠੇ ਹੁੰਦੇ ਹਨ। ਬਹੁਤ ਸਾਰੀ ਸੰਗਤ ਵੀ ਉਹਨਾਂ ਦੇ ਆਲੇ ਦੁਆਲੇ ਬੈਠੀ ਹੋਈ ਸੀ। ਇੰਨੇ ਨੂੰ ਇੱਕ ਸ਼ਖਸ ਉੱਥੇ ਆਉਂਦਾ ਜੋ ਸ਼ਾਇਦ ਪਹਿਲਾਂ ਤੋਂ ਹੀ ਸ਼ਰਾਬ ਦਾ ਆਦੀ ਸੀ। ਸੰਗਤ ਦੇ ਵਿੱਚ ਬੈਠਾ ਉਹ ਬੰਦਾ ਆਪਣੇ ਮਨ ਹੀ ਮਨ ਵਿੱਚ ਸੋਚ ਰਿਹਾ ਹੁੰਦਾ ਕਿ ਅੱਜ ਮੈਂ ਸੰਤਾਂ ਦੇ ਮੂੰਹੋਂ ਵੀ ਇਹ ਗੱਲ ਪੱਕੀ ਮਨਵਾ ਕੇ ਛੱਡਣੀ ਕਿ ਸ਼ਰਾਬ ਇੱਕ ਚੰਗੀ ਚੀਜ਼ ਹੈ ਤੇ ਲੋਕਾਂ ਨੂੰ ਪੀ ਲੈਣੀ ਚਾਹੀਦੀ ਹੈ। ਜਦੋਂ santbhindrawale ਸੰਗਤਾਂ ਨਾਲ ਵਿਚਾਰ ਚਰਚਾ ਕਰ ਰਹੇ ਸਨ ਤਾਂ ਇਹ ਬੰਦਾ ਪਿੱਛੇ ਬੈਠਾ ਹੱਥ ਖੜਾ ਕਰਦਾ ਹੈ ਕਿ ਸੰਤ ਜੀ, ਮੈਂ ਤੁਹਾਡੇ ਤੋਂ ਇੱਕ ਦੋ ਸਵਾਲ ਪੁੱਛਣੇ ਹਨ। ਸੰਤ ਜੀ ਉਸ ਨੂੰ ਆਪਣੇ ਕੋਲ ਬੁਲਾ ਕੇ ਕਹਿੰਦੇ ਕਿ ਹਾਂ ਭਾਈ ਸਿੰਘਾ, ਪੁੱਛ, ਤੂੰ ਕੀ ਪੁੱਛਣਾ ਹੈ? ਉਹ ਬੰਦਾ ਪਹਿਲਾ ਸਵਾਲ ਕਰਦਾ ਕਿ ਸੰਤ ਜੀ, ਗੁੜ ਬੰਦੇ ਵਾਸਤੇ ਚੰਗਾ ਹੈ ਜਾਂ ਮਾੜਾ? ਸੰਤ ਕਹਿੰਦੇ ਕਿ ਗੁੜ ਚੰਗਾ ਹੈ। ਫਿਰ ਉਹ ਬੰਦਾ ਬੋਲਦਾ ਕਿ ਫਿਰ ਤਾਂ ਆਦਮੀ ਨੂੰ ਗੁੜ ਖਾ ਲੈਣਾ ਚਾਹੀਦਾ ਹੈ। ਸੰਤ ਕਹਿੰਦੇ ਕਿ ਜ਼ਰੂਰ ਖਾਣਾ ਚਾਹੀਦਾ ਹੈ। ਦੁਬਾਰਾ ਫਿਰ ਉਹ ਸ਼ਖਸ ਸਵਾਲ ਕਰਦਾ ਕਿ ਸੰਤ ਜੀ, ਬੰਦੇ ਨੂੰ ਪਾਣੀ ਪੀ ਲੈਣਾ ਚਾਹੀਦਾ? ਸੰਤ ਕਹਿੰਦੇ ਕਿ ਜ਼ਰੂਰ ਪੀਣਾ ਚਾਹੀਦਾ ਹੈ, ਪਾਣੀ ਪੀਣ ਵਾਲੀ ਤਾਂ ਸ਼ੈ ਹੈ ਤੇ ਮਨੁੱਖ ਵਾਸਤੇ ਜ਼ਰੂਰੀ ਵੀ ਹੈ। ਇਹ ਸੁਣ ਕੇ ਉਹ ਸ਼ਖਸ ਬੋਲਦਾ ਕਿ ਸੰਤ ਜੀ, ਜੇ ਗੁੜ ਖਾ ਲੈਣਾ ਚਾਹੀਦਾ, ਪਾਣੀ ਵੀ ਪੀ ਲੈਣਾ ਚਾਹੀਦਾ, ਤੇ ਫਿਰ ਸ਼ਰਾਬ ਪੀਣ ਵਿੱਚ ਕੀ ਹਰਜ ਹੈ? ਸ਼ਰਾਬ ਵੀ ਤਾਂ ਗੁੜ ਨੂੰ ਪਾਣੀ ਵਿੱਚ ਘੋਲ ਕੇ ਹੀ ਬਣਦੀ ਹੈ, ਇਹਦੇ ਵਿੱਚ ਬੰਦੇ ਵਾਸਤੇ ਖਤਰਨਾਕ ਫਿਰ ਕੀ ਹੈ? ਤੁਸੀਂ ਲੋਕਾਂ ਨੂੰ ਸ਼ਰਾਬ ਪੀਣ ਤੋਂ ਕਿਉਂ ਰੋਕਦੇ ਹੋ? ਇਹ ਸੁਣ ਕੇ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਥੋੜਾ ਮੁਸਕਰਾਉਂਦੇ ਹੋਏ ਉਸੇ ਵਕਤ ਜਵਾਬ ਦਿੰਦੇ ਕਿ ਭਾਈ ਗੁਰਮੁਖਾ, ਜੇ ਅਸੀਂ ਤੇਰੇ ਸਿਰ ਵਿੱਚ ਇੱਕ ਬੁੱਕ ਮਿੱਟੀ ਭਰ ਕੇ ਪਾ ਦਈਏ ਤਾਂ ਕੀ ਤੈਨੂੰ ਸੱਟ ਲੱਗੇਗੀ? ਬੰਦਾ ਕਹਿੰਦਾ, ਜੀ ਇੱਕ ਬੁੱਕ ਘੱਟੇ ਦੇ ਨਾਲ ਕੀ ਸੱਟ ਲੱਗਣੀ? ਫਿਰ ਸੰਤ ਕਹਿੰਦੇ ਕਿ ਜੇ ਤੇਰੇ ਸਿਰ ਦੇ ਵਿੱਚ ਇੱਕ ਬੁੱਕ ਭਰ ਕੇ ਪਾਣੀ ਦਾ ਪਾ ਦਈਏ, ਕੀ ਫਿਰ ਵੀ ਤੇਰੇ ਸਿਰ ਵਿੱਚ ਸੱਟ ਲੱਗੇਗੀ? ਉਹ ਬੰਦਾ ਨਿੰਮੋ ਝਾਣਾ ਜਿਹਾ ਹੋ ਕੇ ਕਹਿੰਦਾ ਕਿ ਸੰਤ ਜੀ, ਇੱਕ ਬੁੱਕ ਪਾਣੀ ਦੇ ਨਾਲ ਕਾਹਦੀ ਸੱਟ ਲੱਗਣੀ ਹੈ? ਤੇ ਫਿਰ ਸੰਤ ਕਹਿਣ ਲੱਗੇ ਕਿ ਦੇਖ ਭਾਈ, ਜੇ ਉਸੇ ਇੱਕ ਬੁੱਕ ਪਾਣੀ ਨੂੰ ਇੱਕ ਬੁੱਕ ਮਿੱਟੀ ਵਿੱਚ ਰਲਾ ਕੇ, ਮਿੱਟੀ ਨੂੰ ਚੰਗੀ ਤਰ੍ਹਾਂ ਗੁੰਨ ਕੇ, ਉਸ ਨੂੰ ਅੱਗ ਤੇ ਚੰਗੀ ਤਰ੍ਹਾਂ ਤਪਾ ਕੇ ਤੇਰੇ ਸਿਰ ਵਿੱਚ ਮਾਰੀਏ, ਤਾਂ ਹੁਣ ਤੂੰ ਦੱਸ ਸੱਟ ਲੱਗੇਗੀ ਕਿ ਨਹੀਂ ਲੱਗੇਗੀ? ਜਦੋਂ ਅੱਗ ਵਿੱਚ ਮੱਚ ਕੇ ਪਾਣੀ ਤੇ ਮਿੱਟੀ ਇੱਕ ਪੱਕੀ ਇੱਟ ਬਣ ਜਾਣਗੇ। ਇਹ ਸੁਣ ਕੇ ਉਸ ਬੰਦੇ ਨੇ ਉਸੇ ਵਕਤ ਸੰਤ ਜੀ ਦੇ ਚਰਨ ਫੜ ਲਏ। ਸੰਤ ਭਿੰਡਰਾਂਵਾਲੇ ਕਹਿਣ ਲੱਗੇ ਕਿ ਪਾਣੀ ਵੀ ਉਹੀ ਹੈ, ਗੁੜ ਵੀ ਉਹੀ ਹੈ, ਪਰ ਜੋ ਅੱਗ ਵਿੱਚ ਬਲਦੀ ਹੈ, ਸੱਟ ਤਾਂ ਅਸਲੀ ਉਹ ਅੱਗ ਮਾਰਦੀ ਹੈ। ਇਹ ਜਵਾਬ ਸੁਣ ਕੇ ਉਸ ਸ਼ਖਸ ਨੇ ਹੱਥ ਜੋੜ ਕੇ ਮਾਫੀ ਮੰਗੀ ਕਿ ਸੰਤ ਜੀ, ਮੈਂ ਤੁਹਾਡੇ ਬਾਰੇ ਕੁਝ ਗਲਤ ਅੰਦਾਜ਼ਾ ਲਗਾ ਕੇ ਆਇਆ ਸੀ, ਪਰ ਤੁਸੀਂ ਮੇਰੀਆਂ ਅੱਖਾਂ ਖੋਲ੍ਹ ਦਿੱਤੀਆਂ। ਸੋ ਦੋਸਤੋ, ਇਹ ਸੀ 20ਵੀਂ ਸਦੀ ਦੇ ਮਹਾਨ ਜਰਨੈਲ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੀ ਹਾਜ਼ਰ ਜਵਾਬੀ ਬਾਰੇ ਇੱਕ ਘਟਨਾ।
ਵੀਡੀਓ ਅਖੀਰ ਤੱਕ ਦੇਖਣ ਲਈ ਤੁਹਾਡਾ ਸਭ ਦਾ ਧੰਨਵਾਦ। ਇਸ ਵੀਡੀਓ ਸੰਬੰਧੀ ਆਪਣੇ ਵਿਚਾਰ ਕਮੈਂਟਾਂ ਵਿੱਚ ਜ਼ਰੂਰ ਸਾਂਝੇ ਕਰਿਓ ਤੇ ਇਸੇ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਕਿਰਪਾ ਕਰਕੇ ਬਰੀਫ punjab ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।